ਅੱਛਾ, ਭਗਵੰਤ ਕਹਿੰਦਾ ਮੈਂ 1 ਰੁਪਈਏ ਦਾ ਕਾਣਾ ਨਹੀਂਗਾ, ਤੇ 144 Toyota Hilux ਦੀ ਗੱਡੀਆਂ ਦਾ ਕਾਣਾ ਕੌਣ ਹੈ? ਇਹੀ ਹੋਮ ਮਿਨਿਸਟਰ ਹੈ। ਡੀਜੀਪੀ ਦੇ ਨਾਮ ਤੇ ਬਿਲਿੰਗ ਆ। 144 Toyota Hilux ਗੱਡੀਆਂ ਲਈਆਂ ਜਾਂਦੀਆਂ, 37 ਲੱਖ ਰੁਪਇਆ ਇੱਕ ਗੱਡੀ ਦੀ ਕੀਮਤ ਆ, ਇਹ ਫੁੱਲ ਹੀ ਦਿੰਦੇ ਆ ਕੰਪਨੀ ਨੂੰ। ਤੁਸੀਂ ਲੈਣ ਜਾਓਗੇ, ਮੈਂ ਲੈਣ ਜਾਊਂ, ਮੇਰੇ ਕੋਲ ਇਨਵੌਇਸ ਪਿਆ, ਮੈਨੂੰ 10 ਤੋਂ 15 ਲੱਖ ਰੁਪਇਆ ਡਿਸਕਾਊਂਟ ਦਿੰਦੀ ਕੰਪਨੀ। ਇਹਦਾ ਮਤਲਬ 15 ਤੋਂ 20 ਕਰੋੜ ਰੁਪਇਆ ਜਿਹੜਾ ਵਾ, ਉਹ ਸਰਕਾਰ ਦੇ ਖਜ਼ਾਨੇ ਚੋਂ ਪੂਰਾ ਪੈਸਾ ਦਿੱਤਾ ਤੇ ਮੁੜ ਕੇ ਕਮਿਸ਼ਨ ਖਾ ਲਿਆ। ਇਹਨੂੰ ਕਹਿੰਦੇ ਕਿਕ ਬੈਕ ਕਮਿਸ਼ਨ। ਤੇ ਫਿਰ ਕਾਣੇ ਨਹੀਂ ਹੋਏ ਤਾਂ ਹੋਰ ਕੀ ਹੋਈ? ਇਹਦੇ ਨਾਲੋਂ ਜ਼ਿਆਦਾ ਸਬੂਤ ਕੀ ਹੋ ਸਕਦਾ? That's an open and shut case. ਅੱਜ ਤੱਕ ਕਿਸੇ ਮੀਡੀਆ ਨੇ, ਜਿਹੜਾ ਇਹਨਾਂ ਦਾ ਸੋ ਕਾਲਡ, ਹੁਣ ਵਿਕਾਊ ਕਹਿੰਦਾ ਤਾਂ ਫਿਰ ਬੜੇ ਭੁੜਕਦੇ ਨੇ, ਤੜਪਦੇ ਨੇ। ਇਹਨਾਂ ਦਾ ਜਿਹੜਾ ਮੀਡੀਆ, ਪ੍ਰੋ ਝਾੜੂ ਪਾਰਟੀ ਦਾ ਮੀਡੀਆ, ਕਿਸੇ ਨੇ ਮਾਈਕ ਰੱਖ ਕੇ ਪੁੱਛਿਆ ਕੇਜਰੀਵਾਲ ਨੂੰ ਜਾਂ ਭਗਵੰਤ ਮਾਨ ਨੂੰ ਕਿ Toyota Hilux ਦੇ ਬਾਰੇ ਤੁਹਾਡਾ ਕੀ ਰਿਐਕਸ਼ਨ? ਅੱਜ ਤੱਕ ਇਹ ਵੀ ਨਹੀਂ ਕਿਹਾ ਕਿ ਨਹੀਂ ਨਹੀਂ, ਅਸੀਂ ਕਮਿਸ਼ਨ ਨਹੀਂ ਖਾਧਾ। ਅੱਜ ਤੱਕ ਭਗਵੰਤ ਮਾਨ ਨੇ ਨਹੀਂ ਕਿਹਾ ਕਿ 2800 ਕਿੱਲਾ ਮੈਂ ਨਹੀਂ ਲਈ ਜ਼ਮੀਨ ਉੱਥੇ। ਮੇਰੀ ਮਾਤਾ 10 ਵਾਰੀ, 11 ਵਾਰੀ ਬਿਜ਼ਨਸ ਕਲਾਸ ਵਿੱਚ ਆਸਟ੍ਰੇਲੀਆ ਨਹੀਂ ਗਈ। ਉਹਨੇ ਅੱਜ ਤੱਕ ਇਹ ਡਿਨਾਈ ਵੀ ਨਹੀਂ ਕੀਤਾ, ਕਿਉਂਕਿ ਮੀਡੀਆ ਨੂੰ ਪੁੱਛਣ ਦਾ ਉਹੀ ਅਧਿਕਾਰ ਹੈ ਜਿਹੜੀ ਦਿੱਲੀਓਂ ਸਕ੍ਰਿਪਟ ਬਣ ਕੇ ਆਉਂਦੀ ਆ, ਉਹੀ ਪੁੱਛ ਸਕਦੇ ਇਹਨਾਂ ਨੂੰ, ਇਹ ਤੋਂ ਜ਼ਿਆਦਾ ਕੁਝ ਨਹੀਂ ਪੁੱਛ ਸਕਦੇ। ਸੋ ਇਹਨਾਂ ਦੀ ਕੱਟੜ ਇਮਾਨਦਾਰੀ ਦਾ ਕੰਮ ਜਿਹੜਾ ਉਹਦਾ ਖੁਲਾਸਾ ਹੋ ਚੁੱਕਾ ਵਾ, ਉਹ ਕਹਾਣੀ ਮੁੱਕ ਚੁੱਕੀ ਇਹਨਾਂ ਦੀ। ਆ ਵੀ ਜਿਹੜਾ ਉਹਨਾਂ ਨੇ ਸੈਲੀਬ੍ਰੇਸ਼ਨਸ ਕੀਤੀਆਂ, ਇਹਨਾਂ ਲੋਕ ਪੁਰਜ਼ੋਰ ਕੋਸ਼ਿਸ਼ ਸੀ ਕਿ ਅਸੀਂ ਆਪਣੀ ਗਵਾਚੀ ਹੋਈ ਸ਼ਾਖ ਕਿਸੇ ਤਰੀਕੇ ਨਾਲ ਬਹਾਲ ਕਰ ਸਕੀਏ। ਇਹ ਤੋਂ ਜ਼ਿਆਦਾ ਕੋਈ ਐਫਰਟ ਨਹੀਂ ਸੀ।